ਡਾਕਟਰ ਅਮਿਤ ਮਹਾਜਨ।
ਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਿਸ ਵਿਸ਼ੇ ਤੇ ਰੱਖੀ ਗਈ ਹੈ?
ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ੇ ਹੈਗਾ ਜਿਹੜਾ ਵੈਸਕੂਲਰ ਓਪੀਡੀ ਤੇ ਡਾਇਬੀਟਿਕ ਫੁੱਟ ਓਪੀਡੀ ਆਪਾਂ ਸਟਾਰਟ ਕਰਨ ਲੱਗੇ ਹਾਂ। ਸੀਐਮਸੀ 'ਚ ਜਿਹੜੀ ਓਪੀਡੀ ਹੈ, ਫਸਟ ਟਾਈਮ ਸਟਾਰਟ ਕਰ ਰਹੇ ਹਾਂ ਆਪਾਂ, ਜਿੱਥੇ ਕਿ ਅਸੀਂ ਮਰੀਜ਼ਾਂ ਨੂੰ, ਸਾਰੇ ਜਿਹੜੇ ਵੈਸਕੂਲਰ ਦੇ ਮਰੀਜ਼ ਨੇ ਜਾਂ ਡਾਇਬੀਟਿਕ ਫੁੱਟ ਪੇਸ਼ੈਂਟ ਹੈਗੇ ਨੇ, ਉਹਨਾਂ ਨੂੰ ਸਾਰੀਆਂ ਟਰੀਟਮੈਂਟਾਂ ਦਿੱਤੀ ਜਾਣਗੀਆਂ, ਸਾਰੇ ਇਨਵੈਸਟੀਗੇਸ਼ਨਸ ਉਹਨਾਂ ਦੇ ਕੀਤੇ ਜਾਣਗੇ, ਹਰ ਟੈਸਟ ਇੱਥੇ ਹੋਏਗਾ ਡਾਇਬੀਟਿਕ ਫੁੱਟ ਦਾ। ਇਹਦਾ ਮੁੱਦਾ ਸਟਾਰਟ ਕਰਨ ਦਾ ਇਹ ਸੀਗਾ ਕਿ ਜਿਸ ਤਰ੍ਹਾਂ ਸਾਡੇ ਇੰਡੀਆ 'ਚ ਦੇਖਿਆ ਜਾਵੇ ਤੇ ਹਰ ਸੱਤ ਸੈਕਿੰਡ ਬਾਅਦ ਜਿਹੜਾ ਮਰੀਜ਼ ਹੈ, ਸ਼ੂਗਰ ਦੇ ਮਰੀਜ਼ ਹੈਗੇ, ਮਰ ਰਹੇ ਨੇ। ਹਰ ਵੀਹ ਸੈਕਿੰਡ ਤੇ ਮਰੀਜ਼ ਜਿਹੜੇ ਸ਼ੂਗਰ ਦੇ ਮਰੀਜ਼ਾਂ ਦੀ ਲੱਤ ਵੱਢੀ ਜਾ ਰਹੀ ਹੈਗੀ ਐਜ਼ ਪਰ ਦਾ ਰਿਕਾਰਡ। ਲੇਕਿਨ ਸਾਡੇ ਇੱਥੇ ਇਹੋ ਜਿਹਾ ਕੋਈ ਚੀਜ਼ ਹੈ ਨਹੀਂ ਹਜੇ ਇਸ ਏਰੀਆ 'ਚ ਜਿਹੜਾ ਕਿ ਆਪਾਂ ਡਾਇਬੀਟਿਕ ਫੁੱਟ ਨੂੰ ਫੁੱਟ ਬਚਾ ਸਕੀਏ, ਤਾਂ ਕਿ ਪੈਰ ਕੱਟਣ ਤੋਂ ਬਚ ਸਕੇ। ਤੇ ਇਹ ਓਪੀਡੀ ਸਟਾਰਟ ਕਰਨ ਦਾ ਮਤਲਬ ਇਹੀ ਹੈਗਾ ਕਿ ਅਸੀਂ ਜਿਹੜਾ ਡਾਇਬੀਟਿਕ ਫੁੱਟ ਦਾ ਪੇਸ਼ੈਂਟ ਆਂਦਾ ਹੈਗਾ, ਉਹਦਾ ਇਲਾਜ ਕਰਕੇ ਉਹਨੂੰ ਜਲਦੀ ਜਲਦੀ ਠੀਕ ਕਰਕੇ ਉਹਦਾ ਪੈਰ ਕੱਟਣ ਤੋਂ ਬਚਾ ਸਕੀਏ, ਤਾਂ ਕਿ ਪੇਸ਼ੈਂਟ ਆਪਣੇ ਪੈਰਾਂ 'ਤੇ ਚੱਲ ਕੇ ਚੱਲ ਸਕੇ ਤੇ ਠੀਕ ਹੋ ਸਕੇ। ਇਹ ਓਪੀਡੀ ਸਟਾਰਟ ਕਰਨ ਦਾ ਮੇਨ ਮਕਸਦ ਇਹ ਹੈ, ਜਿੰਨੇ ਜ਼ਿਆਦਾ ਆਪਾਂ ਪੈਰ ਬਚਾ ਸਕੀਏ। ਸ਼ੂਗਰ ਦੇਖੋ, ਸ਼ੂਗਰ ਦਾ ਹੁੰਦਾ ਹੈ ਕਿ ਇਹ ਜੈਨੇਟਿਕਸ ਦੇ ਉੱਪਰ ਹੁੰਦਾ ਹੈ, ਹੈਰੀਡਿਟਰੀ ਹੁੰਦਾ ਹੈਗਾ। ਜ਼ਿਆਦਾ ਡਾਈਟ ਕੰਟਰੋਲ, ਜਿਹੜੀ ਡਾਈਟ ਸਾਡੀ ਅੱਜ ਕੱਲ੍ਹ ਦੀ ਹੈਗੀ ਹੈ, ਫਾਸਟ ਫੂਡ ਕੰਜ਼ਪਸ਼ਨ ਜ਼ਿਆਦਾ ਹੈ। ਸਾਡਾ ਲਾਈਫ ਸਟਾਈਲ ਇੱਦਾਂ ਦਾ ਹੋ ਗਿਆ ਹੈ ਕਿ ਸਾਡੀ ਅਸੀਂ ਜ਼ਿਆਦਾ ਸਿਡੈਂਟ, ਅਸੀਂ ਜ਼ਿਆਦਾ ਬੈੱਡ 'ਤੇ ਰਹਿੰਦੇ ਹਾਂ, ਹਲਚਲ ਨਹੀਂ ਕਰਦੇ। ਪੁਰਾਣੇ ਲੋਕੀ ਕੰਮ ਬਹੁਤ ਕਰਦੇ ਸੀਗੇ। ਸਾਡੀ ਲਾਈਫ ਪੈਟਰਨ, ਅੱਜ ਕੱਲ੍ਹ ਪੀਜ਼ਾ, ਬਰਗਰ, ਕਿੰਨਾ ਕੁਛ ਆ ਗਿਆ ਹੈਗਾ, ਉਹਦੇ ਕਾਰਨ ਸ਼ੂਗਰ ਲੋਕਾਂ ਨੂੰ ਜ਼ਿਆਦਾ ਹੋ ਰਹੀ ਹੈ। ਤੇ ਕਈ ਵਾਰ ਇਹ ਸ਼ੂਗਰ ਅਨਡਿਟੈਕਟਿਡ ਚਲੇ ਜਾਂਦੀ ਹੈ, ਪਤਾ ਲੱਗਦੀ ਹੈ ਜਾ ਕੇ ਬਾਅਦ ਚੋਂ, ਜਿਹੜੇ ਐਡਮਿਟ ਹੁੰਦਾ ਉਦੋਂ ਸ਼ੂਗਰ ਚੈੱਕ ਹੁੰਦੀ ਹੈ, ਪਤਾ ਲੱਗਦੀ ਹੈ। ਤੇ ਪੈਰਾਂ ਵਾਲੇ ਮਰੀਜ਼ਾਂ ਨੂੰ ਸ਼ੂਗਰ ਦਾ ਪੈਰਾਂ ਦਾ ਤਾਂ ਪਤਾ ਲੱਗਦਾ ਹੀ ਨਹੀਂ ਹੈ, ਕਿਉਂਕਿ ਸ਼ੂਗਰ ਨਾਲ ਕੀ ਹੁੰਦਾ, ਪੈਰ ਸੁੰਨ ਹੋ ਜਾਂਦੇ ਨੇ ਤੇ ਜਿਹੜੇ ਕੋਈ ਚੋਟ ਲੱਗਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਨਹੀਂ ਜਦ ਤੱਕ ਜ਼ਖਮ ਵੱਡਾ ਨਹੀਂ ਹੋ ਜਾਂਦਾ। ਜਿਹੜੇ ਜ਼ਖਮ ਵੱਡਾ ਹੋ ਜਾਂਦਾ ਹੈ, ਉਹ ਜਿਹੜੇ ਸਾਡੇ ਕੋਲ ਆਉਂਦੇ ਨੇ ਤੇ ਉਹ ਫਿਰ ਕਾਫੀ ਕੰਮ ਲੇਟ ਹੋ ਚੁੱਕਾ ਹੁੰਦਾ ਹੈ। ਬਾਹਰ ਜਲ ਜਾਂਦੇ ਨੇ ਤੇ ਜਿਹੜੇ ਪੈਰ ਗੰਦਾ ਹੋ ਗਿਆ ਤਾਂ ਉਹਨਾਂ ਨੇ ਹੁੰਦਾ ਕਿ ਦਵਾਈਆਂ ਦਿੱਤੀਆਂ, ਨਹੀਂ ਠੀਕ ਹੋਇਆ, ਤੇ ਪੈਰ ਵੱਢਣ ਦੀ ਨੌਬਤ ਆ ਜਾਂਦੀ ਹੈ। ਸਾਡੇ ਇੱਥੇ ਅਸੀਂ ਮਰੀਜ਼ ਨੂੰ ਪਹਿਲਾਂ ਹੀ ਪੈਰ ਫੜ ਲੈਣਾ ਹੈਗਾ, ਤਾਂ ਕਿ ਪਹਿਲੇ ਫੜ ਕੇ ਉਹਨਾਂ ਦਾ ਟਰੀਟਮੈਂਟ ਸਟਾਰਟ ਕੀਤਾ ਜਾਵੇ ਤੇ ਪੈਰ ਬਚਾ ਕੇ ਉਹਨਾਂ ਨੂੰ ਸਹੀ ਰਾਹ ਪਾਈਏ ਅਸੀਂ ਮਰੀਜ਼ਾਂ ਨੂੰ।
ਸ਼ੂਗਰ ਕਿਹੜੇ ਕਿਹੜੇ ਅੰਗਾਂ ਦੇ ਉੱਤੇ ਜ਼ਿਆਦਾ ਹਾਵੀ ਹੋ ਜਾਂਦੀ ਹੈ?
ਸ਼ੂਗਰ ਕਿਸੇ ਵੀ ਬਾਡੀ ਦੇ ਕਿਸੇ ਔਰਗਨ 'ਚ ਵੀ ਹੋ ਸਕਦੀ ਹੈ, ਹਾਂ, ਕਿਡਨੀ ਹੋ ਗਿਆ, ਕਿਤੇ ਵੀ ਹੋ ਗਿਆ। ਪੈਰਾਂ ਦੇ ਮੇਨ ਡਾਇਬੀਟਿਕ ਫੁੱਟ ਜਿਹੜਾ ਹੈਗਾ, ਉਹ ਪੈਰ ਦਾ ਇਨਵੋਲਵਮੈਂਟ ਹੈਗਾ, ਮੇਨਲੀ ਪੈਰਾਂ ਤੋਂ ਹੁੰਦੀ। ਕਿਉਂ ਹੁੰਦੀ ਹੈ, ਤੁਹਾਨੂੰ ਦੱਸਿਆ ਮੈਂ, ਕਿਉਂਕਿ ਇੱਥੇ ਨਾ ਸੁੰਨ ਪੈਰ ਸੁੰਨ ਹੋ ਜਾਂਦੇ ਨੇ, ਉਹ ਮਹਿਸੂਸ ਨਹੀਂ ਕਰਦੇ। ਤੇ ਜਿਹੜੇ ਛੋਟਾ ਵੱਟਾ ਵੱਜੇਗਾ, ਆਪਾਂ ਨਾਰਮਲ ਪੈਰ ਨੇ ਵੱਟਾ ਵੱਜਦਾ, ਆਪਾਂ ਨੂੰ ਪਤਾ ਲੱਗਦਾ ਕਿ ਵੱਟਾ ਵੱਜਿਆ, ਕਿੱਲ ਚੁੱਭ ਗਿਆ, ਪਤਾ ਲੱਗ ਜਾਏਗਾ, ਆਪਾਂ ਉਹਦਾ ਇਲਾਜ ਕਰਾ ਲਾਂਗੇ। ਸ਼ੂਗਰ ਦੇ ਮਰੀਜ਼ਾਂ ਨੂੰ ਪਤਾ ਨਹੀਂ ਲੱਗਦਾ, ਕਿੱਲ ਵੱਜਿਆ, ਵੱਟਾ ਵੱਜਿਆ, ਉਹਨਾਂ ਨੂੰ ਪਤਾ ਹੀ ਮਹਿਸੂਸ ਹੀ ਨਹੀਂ ਹੋਣਾ, ਕਿਉਂਕਿ ਉਹਨਾਂ ਨੂੰ ਨਿਊਰੋਪੈਥੀ ਹੋਈ ਦੀ ਹੈ ਸ਼ੂਗਰ ਦੇ ਮਰੀਜ਼ਾਂ ਨੂੰ। ਉਹ ਜ਼ਖਮ ਜਿਹੜੇ ਵੱਡਾ ਹੋ ਜਾਣਾ ਹੈ ਜਾਂ ਉੱਥੋਂ ਪਸ ਆਣੀ ਹੈ, ਇਨਫੈਕਸ਼ਨ ਹੋਣੀ, ਤਾਂ ਜਾ ਕੇ ਮਰੀਜ਼ ਨੂੰ ਪਤਾ ਲੱਗਣਾ ਹੈ। ਤਦ ਤੱਕ ਕਈ ਵਾਰ ਉਹ ਕੰਮ ਅੱਗੇ ਵੱਧ ਜਾਂਦਾ ਹੈ। ਇਸ ਲਈ ਸਾਡੇ ਇੱਥੇ ਅਸੀਂ ਅ, ਸਾਰੇ ਟੈਸਟ ਕਰਨੇ ਹੈਗੇ ਆ ਆ ਪਲਾਂਟਰ ਐਸਪੈਕਟ ਤੇ ਕਿਹੜਾ ਪ੍ਰੈਸ਼ਰ ਹੈ, ਕੀ ਹੈ। ਸਾਡੇ ਇੱਥੇ ਆਪਾਂ ਮਰੀਜ਼ਾਂ ਨੂੰ ਡਾਇਬੀਟਿਕ ਫੂਟ ਫੁੱਟ ਕੇਅਰ ਵੀ ਸਾਡੇ ਕੋਲ ਹੈਗਾ, ਐਮ ਸੀ ਆਰ ਚੱਪਲ ਵਗੈਰਾ ਉਹ ਪ੍ਰੋਵਾਈਡ ਕਰਾਵਾਂਗੇ ਤਾਂ ਕਿ ਉਹਨਾਂ ਦਾ ਇੰਪਰੂਵਮੈਂਟ ਹੋ ਸਕੇ। ਸ਼ੂਗਰ ਦੀ ਦਵਾਈਆਂ ਹੈਗੀਆਂ ਜੀ। ਪਹਿਲੇ ਸ਼ੂਗਰ ਨੂੰ ਫੜਨਾ ਜ਼ਰੂਰੀ ਹੈਗਾ, ਉਹਦਾ ਡਾਇਗਨੋਸਿਸ ਕਰਨਾ ਜ਼ਰੂਰੀ ਹੈਗਾ, ਫਿਰ ਸ਼ੂਗਰ ਦੀ ਦਵਾਈਆਂ ਨਾਲ ਕੰਟਰੋਲ ਕਰਨਾ ਜ਼ਰੂਰੀ ਹੈਗਾ। ਇੱਕ ਵਾਰ ਲੈਵਲ ਆ ਜਾਏ ਪ੍ਰੋਪਰ ਸ਼ੂਗਰ ਦਾ ਤਾਂ ਸ਼ੂਗਰ ਕੰਟਰੋਲ ਹੋ ਜਾਂਦੀ ਹੈ। ਡਾਈਟ ਕੰਟਰੋਲ ਸਭ ਤੋਂ ਇੰਪੋਰਟੈਂਟ ਹੈ। ਡਾਈਟ ਕੰਟਰੋਲ, ਮਿੱਠਾ ਘੱਟ ਕਰੋ, ਚਾਵਲ ਜਿਹੜੇ ਹੁੰਦੇ ਰੂਟੀਨ ਹੁੰਦੇ ਨੇ, ਫਾਸਟ ਫੂਡ ਘੱਟ ਕੰਜ਼ੰਪਸ਼ਨ ਕਰੋ, ਉਹ ਨਾਲ ਡਾਈਟ ਕੰਟਰੋਲ ਹੋ ਸਕਦਾ ਹੈ ਕਿ ਸ਼ੂਗਰ ਕੰਟਰੋਲ 'ਚ।
ਬੇਸਿਕਲੀ ਆਪਣੇ ਜਿਹੜੀ ਡਾਇਬਟਿਕ ਫੁੱਟ ਦੀ ਇੱਥੇ ਨਿਊ ਓਪੀਡੀ ਇੰਸਟਾਲ ਹੋਈ ਹੈ ਅੱਜ, ਤੇ ਡਾਇਬਟਿਕ ਫੁੱਟ ਦੀ ਓਪੀਡੀ ਆਪਣੇ ਸ਼ਹਿਰ ਤੇ ਤੇ ਇਸ ਸਟੇਟ ਦੇ ਏਰੀਆ 'ਚ ਨੰਬਰ ਫਸਟ ਓਪੀਡੀ ਹੈ जो स्पेसिफिकली सो डायबिटिक फुट ਦੀ इंस्टॉल हुई है। जैसे डॉक्टर महाजन ने अभी बोला है कि इंडिया में डायबिटीज़ का क्या कहते हैं कि हेड है वर्ल्ड ਦੇ, मतलब ਹਰ ਸੌ ਇੰਡੀਆ में से ਵੀਹ ਲੋਕਾਂ ਨੂੰ ਸ਼ੂਗਰ ਹੈਗਾ ਤੇ ਜਿਨ੍ਹਾਂ ਨੂੰ ਸ਼ੂਗਰ ਹੁੰਦਾ ਹੈ, ਹਾਫ से ज़्यादा को चांसेस है कि उनके पैर पे ज़ख्म हो जाए। उनमें से हाफ चांसेस हैं कि उनके पैर की एम्पुटेशन, कि मतलब उंगलियां ਵੱਢ ਜਾ, आधा पैर ਦਾ ਸਾਰਾ ਪੈਰ ਤੋਂ ਵੱਢਣ ਦਾ बहुत ज़्यादा रिस्क होता है। इसका मैं आपको एक बार एक्सप्लेनेशन दे देता हूँ। ये नॉर्मली हमारा पैर होता है, ਪੈਰ ਹੈਲਦੀ ਹੁੰਦਾ ਹੈ। ਸ਼ੂਗਰ ਦੇ ਪੇਸ਼ੈਂਟ ਨੂੰ ਤਿੰਨ ਚੀਜ਼ਾਂ ਹੁੰਦੀਆਂ। ਇੱਕ, ਸ਼ੂਗਰ ਦੇ ਕਾਰਨ ਜਿਹੜੀ ਖੂਨ ਦੀਆਂ ਨਾੜੀਆਂ ਹੁੰਦੀਆਂ, ਉਹਦੇ ਵਿੱਚ ਫਲੋ ਆਉਂਦਾ ਲੈਸ, ਉਹ ਹਾਫ ਹੋ ਜਾਂਦਾ ਤੇ ਖੂਨ ਨਹੀਂ ਆਉਂਦਾ। ਨਾਰਮਲੀ ਪੈਰ ਦੇ ਸੌ ਦੀ ਸਪੀਡ ਤੇ ਖੂਨ ਆਉਂਦੀ, ਇੱਥੇ ਸੱਠ ਦੀ ਸਪੀਡ ਤੇ ਆ ਰਿਹਾ। ਨੰਬਰ ਦੋ, ਜਿਹੜੀ ਨਸ ਹੁੰਦੀ ਹੈ, ਨਰਵ, ਅਸੀਂ ਜਦੋਂ ਹੱਥ ਵੱਜਦਾ, ਅਸੀਂ ਹੱਥ ਹਟਾ ਲੈਂਦੇ, ਸੱਟ ਲੱਗਦੀ ਹੈ, ਜਿਹੜੀ ਨਸ ਦੀ ਫੀਲਿੰਗ ਹੁੰਦੀ ਹੈ, ਉਹ ਸ਼ੂਗਰ ਦੇ ਸੈੱਲ ਮਾਰ ਦਿੰਦੇ ਉਹਨੂੰ, ਤਾਂ ਉਹਨਾਂ ਨੂੰ ਪੈਰ 'ਚ ਕੋਈ ਫੀਲਿੰਗ ਨਹੀਂ ਹੁੰਦੀ। ਨੰਬਰ ਤਿੰਨ, ਜਿਹੜੇ ਸ਼ੂਗਰ ਨਾਲ ਉਹ ਬਹੁਤ ਜ਼ਿਆਦਾ ਉਹ ਇਨਫੈਕਸ਼ਨ ਹੁੰਦਾ, ਤਾਂ ਜਦੋਂ ਸਾਰੀਆਂ ਚੀਜ਼ਾਂ ਨਾਲ ਆ ਜਾਂਦੀਆਂ ਪੈਰ 'ਚ ਤੇ ਸ਼ੂਗਰ ਤੇ ਉਹਨੂੰ ਕਹਿੰਦੇ ਡਾਇਬਟਿਕ ਫੁੱਟ। ਕੀ ਹੁੰਦਾ ਹੈ, ਜਦੋਂ ਡਾਇਬਟਿਕ ਫੁੱਟ ਪਹਿਲੇ ਸਟਾਰਟ ਹੁੰਦਾ ਹੈ ਤੇ ਪੈਰ 'ਚ ਛਾਲਾ ਪੈ ਪੈ ਜਾਂਦਾ, ਇੱਥੇ ਪੈ ਗਿਆ ਛਾਲਾ। ਉਹ ਜੇ ਬਾਈ ਚਾਂਸ ਨਹੀਂ ਠੀਕ ਹੋਇਆ, ਉਹਨੂੰ ਸਕ੍ਰੈਚ ਕਰਤਾ, ਨਹੀਂ ਠੀਕ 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 ਹੋਇਆ, ਉਹ ਬਣ ਗਿਆ ਜ਼ਖਮ ਬਣ ਗਿਆ। ਜਦੋਂ ਉਹ ਜ਼ਖਮ ਨੇ ਨਹੀਂ ਠੀਕ ਹੋਣਾ, ਕਿਉਂਕਿ ਪਹਿਲਾ ਪੁਆਇੰਟ ਮੈਂ ਕਿਹਾ ਸੀ ਕਿ ਖੂਨ ਨਹੀਂ ਆ ਰਿਹਾ, ਖੂਨ ਦੇ ਵਿੱਚ ਕੀ ਮਤਲਬ ਆਕਸੀਜਨ ਨਹੀਂ ਆਉਂਦੀ ਤੇ ਖੂਨ ਨਹੀਂ ਆਏਗਾ, ਨਸ ਨਰਵ ਫੀਲਿੰਗ ਨਹੀਂ ਹੁੰਦੀ, ਤਾਂ ਜ਼ਖਮ ਛੋਟਾ ਹੁੰਦਾ, ਉਹ ਬਾਅਦ 'ਚ ਜ਼ਿਆਦਾ ਸਾਈਜ਼ ਹੋ ਜਾਂਦਾ। ਜਦੋਂ ਜ਼ਖਮ ਹੋ ਜਾਂਦਾ, ਪੈਰ ਤਾਂ ਸਾਫ਼ ਹੁੰਦਾ ਨਹੀਂ ਏਰੀਆ, ਅਸੀਂ ਚੱਲਦੇ ਹਾਂ, ਇਨਫੈਕਸ਼ਨ ਆ ਜਾਂਦੀ ਹੈ ਪੈਰ 'ਚ। ਤਾਂ ਤਿੰਨ ਚੀਜ਼ਾਂ ਹੋ ਗਈਆਂ, ਖੂਨ ਨਹੀਂ ਆ ਰਿਹਾ, ਇਨਫੈਕਸ਼ਨ ਹੋ ਗਈ ਤੇ ਨਸ ਨਹੀਂ ਫੀਲ ਹੋਈ। ਉਹ ਸਾਰਾ ਜ਼ਖਮ ਫੈਲ ਕੇ ਪੈਰ ਦਾ ਰੰਗ ਹੋ ਜਾਂਦਾ ਬਲੈਕ ਹੋ ਜਾਂਦਾ, ਇਹਨੂੰ ਕਹਿੰਦੇ ਆ ਗੈਂਗਰੀਨ ਕਹਿੰਦੇ ਆ, ਪੈਰ ਦੀ ਉਂਗਲੀਆਂ 'ਚ ਖੂਨ ਨਹੀਂ ਆਉਣਾ। ਜਦੋਂ ਇਸ ਸਟੇਜ 'ਚ ਆਉਂਦਾ ਤਾਂ ਸਾਡੇ ਕੋਲ ਕੋਈ ਉਪਾਅ ਨਹੀਂ ਹੁੰਦਾ, ਸਿਰਫ ਉਂਗਲੀ ਨੂੰ ਹਟਾਉਣਾ ਪੈਂਦਾ। ਅਸੀਂ ਕਹਿੰਦੇ ਕਿ ਇਸ ਓਪੀਡੀ ਨਾਲ ਇਨ ਚੀਜ਼ੋਂ का भी ਇਲਾਜ ਕਰੇ, ਪਰ ਸਭ ਤੋਂ ਇੰਪੋਰਟੈਂਟ ਹੈ ਕਿ ਇਹ ਚੀਜ਼ਾਂ ਹੋਏ ਨਾ। ਜਿਹੜੇ ਵੀ ਸ਼ੂਗਰ ਦੇ ਪੇਸ਼ੈਂਟ ਹੈ, ਬਾਈ ਰੂਲ ਇੰਟਰਨੈਸ਼ਨਲ 'ਚ, ਇੰਗਲੈਂਡ 'ਚ, U S A, once in a year ਉਹਨਾਂ ਦਾ ਫੁੱਟ ਦਾ ਹੈਲਥ ਚੈੱਕਅਪ ਹੁੰਦਾ। ਪੈਰ ਦਾ ਹੈਲਥ ਚੈੱਕਅਪ ਬਹੁਤ ਹੁੰਦਾ। ਪੈਰ ਦਾ ਹੈਲਥ ਚੈੱਕਅਪ ਅਸੀਂ ਦੇਖਦੇ ਹਾਂ ਕਿ ਉਂਗਲੀਆਂ ਦੇ ਸਪੇਸ 'ਚ ਕੋਈ ਇਨਫੈਕਸ਼ਨ ਹੈ ਕਿ ਨਹੀਂ ਹੈ, ਨਹੁੰ ਉਹਨਾਂ ਦੇ ਠੀਕ ਹੈ ਕਿ ਨਹੀਂ ਹੈ, ਖੂਨ ਦੀ ਸਪਲਾਈ ਠੀਕ ਹੈ ਕਿ ਨਹੀਂ, ਉਹਨਾਂ ਦਾ ਫੁੱਟਵੇਅਰ ਜਿਹੜਾ ਸ਼ੂਜ਼ ਹੈ, ਉਹ ਸ਼ੂਜ਼ ਠੀਕ ਹੈ ਕਿ ਨਹੀਂ।
ਨਾਰਮਲ ਫਾਰਮਲ ਸ਼ੂਜ਼ ਉਹ ਨਹੀਂ ਪਾ ਸਕਦੇ, ਕਿਉਂਕਿ ਫਾਰਮਲ ਸ਼ੂਜ਼ ਜੇ ਪਾਓਗੇ, ਸ਼ੂਜ਼ ਜੇ ਸਕਿਨ ਟਾਈਟ ਹੋਇਆ ਤਾਂ ਇੱਥੇ ਸੱਟ ਪੈ ਸਕਦੀ ਹੈ, ਇੱਥੇ ਸੱਟ ਪੈ ਸਕਦੀ ਹੈ, ਇੱਥੇ ਪੈ ਸਕਦੀ ਹੈ ਸੱਟ। ਵਿਦਆਊਟ ਸ਼ੂਜ਼ ਅਗਰ ਕਹੀਂ ਜਾਂਦੇ ਹੈ ਹਾਊਸ ਦੇ ਵਿੱਚ, ਘਰ ਦੇ ਬਾਹਰ ਕੋਈ ਸੱਟ ਪੈ ਗਈ, ਕੋਈ ਸਟੋਨ ਪੈ ਗਿਆ, ਕੋਈ ਪੀਸ ਪੈ ਗਿਆ, ਉਹਨੇ ਸੱਟ ਪੈ ਪੈ ਜਾਣਾ, ਉਹਨੇ ਠੀਕ ਨਹੀਂ ਹੋਣਾ। ਬੇਸਿਕਲੀ ਅਸੀਂ ਚਾਹੁੰਦੇ ਹਾਂ ਕਿ ਸ਼ੂਗਰ ਦੇ ਪੇਸ਼ੈਂਟ ਨੂੰ ਸੱਟ ਨਾ ਪਏ। ਸਭ ਤੋਂ एजुकेशन ਦੀ पॉइंट ये है, इस ओ पी डी में हम ये कहना चाहते हैं, फर्स्ट इन स्टेट है, फर्स्ट इन टाउन, फर्स्ट टाइम हमारे शहर में ये ओ पी डी आए। सबसे बेस्ट केवल इक्विपमेंट है। हमारे जो इंडस्ट्रियल स्पॉन्सर्स हैं, उन्होंने इसको स्पॉन्सर किया है ताकि जो शुगर के पेशेंट के पैर सेव हैं। तो ਤੁਹਾਡੇ ਜਿਹੜੇ ਅ, ਲੋ- ਲੋਕੀ ਇਹਨਾਂ ਨੂੰ ਦੇਖਣਗੇ, उनको यही कहेंगे ਕਿ ਵੇਟ ਨਹੀਂ ਕਰਨਾ। ਲੋਕੀ ਕਾਫੀ ਵੇਟ ਕਰਦੇ ਹੈ, ਹਲਦੀ ਲਾ ਲੈਂਦੇ ਹੈ, ਹਕੀਮ ਕੋਲ ਚਲੇ ਜਾਂਦੇ ਹੈ, ਉਧਰ ਚਲੇ ਜਾਂਦੇ। ਉਹ ਜਦ ਤੱਕ ਪੈਰ ਦਾ ਇਨਫੈਕਸ਼ਨ ਠੀਕ ਨਾ ਹੋਏ, ਤਦ ਤੱਕ ਠੀਕ ਨਹੀਂ ਹੋਗਾ। ਸਾਡੇ ਕੋਲ ਨੱਬੇ ਪਰਸੈਂਟ ਪੇਸ਼ੈਂਟ ਆਉਂਦੇ ਹੈ ਜਿਨ੍ਹਾਂ ਦਾ ਸਾਰਾ ਪੈਰ ਆਲਰੇਡੀ ਬਲੈਕ ਹੋ ਚੁੱਕਾ ਹੈ, ਫਿਰ ਇੱਥੇ ਆ ਕੇ ਕਹਿੰਦੇ ਕਿ ਕੀ ਕੀ ਉਹ ਬਚਾਓ, ਪੈਰ ਬਚਾਓ। ਉਹ ਕੰਮ ਬਹੁਤ ਔਖਾ ਹੋ ਜਾਂਦਾ। ਇਹਨੂੰ ਕਹਿੰਦੇ ਆ ਪੈਰ ਦਾ ਹਾਰਟ ਅਟੈਕ। ਹਾਰਟ ਅਟੈਕ ਕੀ ਹੁੰਦਾ ਹੈ? ਹਾਰਟ 'ਚ ਖੂਨ ਨਹੀਂ ਆ ਰਿਹਾ। ਪੈਰ ਦਾ ਹਾਰਟ ਅਟੈਕ ਹੁੰਦਾ, ਪੈਰ 'ਚ ਖੂਨ ਨਹੀਂ ਆ ਰਿਹਾ। ਗੱਲ ਇੱਕੋ ਹੀ ਹੈ, ਹਾਰਟ ਉੱਤੇ ਹੈ, ਪੈਰ ਥੱਲੇ। ਇਹਨੂੰ ਕਹਿੰਦੇ ਪੈਰ ਦਾ ਹਾਰਟ ਅਟੈਕ। ਠੀਕ।